ਹਾਂਜੀ ਮਿੱਤਰੋ, ਇਹ ਆ ਗਏ ਮੋਗਾ ਮੰਡੀ ਦੇ ਵਿੱਚ farm track 60, farm track 60 ADI 2009 model, 2,90,000 ਰੁਪਏ ਡਿਮਾਂਡ। ਇਹ ਹੈਗਾ ਡਬਲ ਕਲੱਚ ਦੇ ਨਾਲ। ਪਿਛਲੇ ਟਾਇਰ 13 6 28 ਦੇ ਬਹੁਤ ਜਮਾਂ ਓਕੇ ਆ, ਜਮਾਂ ਨਵੇਂ ਟਾਇਰਾਂ ਦੇ ਵਿੱਚ ਆ, ਬਿਨਾਂ ਪਾਵਰ ਸਟੀਅਰਿੰਗ ਤੋਂ। ਕੰਡੀਸ਼ਨ ਚੈੱਕ ਕਰ ਸਕਦੇ ਆ ਬਾਕੀ ਟਰੈਕਟਰ ਦੀ। ਇਹ ਤੋਂ ਅਗਾਂਹ ਨਿਊ ਹਾਲੈਂਡ 3630, ਨਿਊ ਹਾਲੈਂਡ 3630, 2016 ਮਾਡਲ, 5,80,000 ਰੁਪਏ ਡਿਮਾਂਡ ਆ। 5 ਲੱਖ 80, 16 ਦੇ ਟਾਇਰਾਂ ਦੇ ਵਿੱਚ ਆ ਟਰੈਕਟਰ ਤੇ ਮਿਊਜ਼ਿਕ ਸਿਸਟਮ ਤੇ ਹੁੱਡ ਨਾਲ ਲੱਗੀ, ਡੰਡਾ ਫੱਟੀ ਵੀ ਨਾਲ ਆ, ਵਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦੇ ਆ। ਇਹ ਤੋਂ ਅਗਾਂਹ ਫਾਰਮ ਟਰੈਕ 6055, 6055, ਇਹ 18 ਮਾਡਲ ਆ, 6,18,000 ਰੁਪਏ ਡਿਮਾਂਡ ਆ। ਹੁੱਡ ਲੱਗੀ ਆ ਤੇ ਨਾਲ ਛਤਰੀ, ਮਿਊਜ਼ਿਕ ਸਿਸਟਮ ਵੀ ਨਾਲ ਆ। ਕੰਡੀਸ਼ਨ ਇਹਦੇ ਟਾਇਰਾਂ ਦੀ 80 ਪਲੱਸ ਆ, 16 9 28 ਦੇ ਟਾਇਰਾਂ ਦੇ ਵਿੱਚ ਆ। ਰੰਗ ਪੇਂਟ ਦਾ ਜਮਾ ਓਕੇ ਆ ਟਰੈਕਟਰ ਤੇ ਡੰਡਾ ਫੱਟੀ ਵੀ ਨਾਲ ਆ, ਕਿਤੋਂ ਵੀ ਰੰਗ ਵੀ ਲੱਥਿਆ ਨਹੀਂ ਹੈ ਟਰੈਕਟਰ ਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਇਹ ਤੋਂ ਬਾਅਦ ਸੋਨਾਲੀਕਾ, ਸੋਨਾਲੀਕਾ 750 RX3, ਇਹ ਹੈਗਾ 2012 ਮਾਡਲ, 3,65,000 ਰੁਪਏ ਡਿਮਾਂਡ। ਇਹਦੀ ਕੰਡੀਸ਼ਨ ਚੈੱਕ ਕਰ ਸਕਦੇ। ਪਿਛਲੇ ਟਾਇਰ 14 ਦੇ ਇਹਦੇ ਹੈਗੇ ਰੇਡੀਅਲ ਤੇ ਅਗਲੇ ਹੈਗੇ ਆ 750 16 ਦੇ। ਤੇ ਇਦੋਂ ਗਾਂਹ ਆ ਗਿਆ ਵਾ 96 ਮਾਡਲ, 96 ਮਾਡਲ, 1,70,000 ਰੁਪਏ ਡਿਮਾਂਡ, ਮਹਿੰਦਰਾ 265 DI। Condition check ਕਰ ਸਕਦੇ ਆ ਟਰੈਕਟਰ ਦੀ। ਇਦੋਂ ਗਾਂਹ ਆ ਗਿਆ 475 DI, ਇਹ ਹੈਗਾ 97 ਮਾਡਲ, 1,85,000 ਰੁਪਏ ਡਿਮਾਂਡ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ, ਹੁੱਡ ਨਾਲ ਲੱਗੀ ਹੋਈ ਆ। ਇਦੋਂ ਹੈਗਾ ਸਵਰਾਜ 744 FE, 744 FE, ਇਹ 2003 ਮਾਡਲ ਆ, 2,85,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ, ਬਹੁਤ ਵਧੀਆ ਕੰਡੀਸ਼ਨ, ਡੰਡਾ ਫੱਟੀ ਆਲ ਓਕੇ ਆ ਟਰੈਕਟਰ। ਪਿਛਲੇ ਟਾਇਰ 13 6 28 ਦੇ ਜਮਾਂ ਨਵੇਂ ਟਾਇਰਾਂ ਦੇ ਵਿੱਚ ਆ। ਇਦੋਂ ਗਾਂਹ ਆ ਗਿਆ 265 DI, ਜਿਹੜਾ 265 DI ਇਹ 2000 ਮਾਡਲ ਆ, 2,10,000 ਰੁਪਈਆ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ 12 ਟਾਇਰ ਪਿਛਲੇ ਜਮਾਂ ਨਵੇਂ ਆ ਇਹਦੇ, ਅਗਲੇ ਵੀ 616 ਦੇ ਜਮਾਂ ਨਵੇਂ ਆ। ਕੰਡੀਸ਼ਨ ਬਹੁਤ ਸਾਫ਼ ਟਾਇਰਾਂ ਦੀ ਅਗਲਿਆਂ ਦੀ ਪਈ ਆ ਤੇ ਪਿਛਲੇ ਜਮਾਂ ਹੀ ਨਵੇਂ ਆ। ਤੇ ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ। 2000 ਮਾਡਲ ਆ ਤੇ 2,10,000 ਰੁਪਈਆ ਡਿਮਾਂਡ ਆ, 265 DI। ਅੱਗੇ ਆਏਗਾ ਫੋਰਡ 3610, ਫੋਰਡ 3610, ਪਿਛਲੇ ਟਾਇਰ ਫੋਰਡ 3610 ਦੇ, ਅਗਲੇ ਟਾਇਰ ਹੈਗੇ 616 ਦੇ, ਪਿਛਲੇ ਹੈਗੇ 13 ਦੇ, 13 ਦੇ ਟਾਇਰਾਂ ਦੇ ਵਿੱਚ ਆ, ਪੱਕੇ ਟਾਇਰ 13 ਦੇ MRF ਦੇ। ਕੰਡੀਸ਼ਨ ਬਾਕੀ ਚੈੱਕ ਕਰ ਸਕਦੇ ਆ, ਡਿਮਾਂਡ ਇਹਦੀ ਲਿਖੀ ਨਹੀਂ ਹੋਈਗੀ। ਤੇ ਇਦੋਂ ਗਾਂਹ ਆ ਗਿਆ ਵਾ ਮਹਿੰਦਰਾ B 275 DI, 275 DI, ਇਹ ਹੈਗਾ 2000 ਮਾਡਲ, 2,50,000 ਰੁਪਈਆ ਡਿਮਾਂਡ ਆ। ਰੰਗ ਪੇਂਟ ਦਾ ਜਮਾਂ ਓਕੇ ਆ ਟਰੈਕਟਰ, ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਦੋਂ ਗਾਂਹ ਆ ਗਿਆ 2002 ਮਾਡਲ, 2,40,000 ਰੁਪਈਆ ਡਿਮਾਂਡ ਆ ਤੇ 265 DI, bumper ਡੰਡਾ ਫੱਟੀ ਸਭ ਕੁਝ ਨਾਲ ਆ, 12 ਦੇ ਟਾਇਰਾਂ ਦੇ ਵਿੱਚ ਆ। ਇਦੋਂ ਗਾਂਹ ਸਵਰਾਜ 724, 724 ਜਿਹੜਾ ਸਵਰਾਜ ਆ, ਕੰਡੀਸ਼ਨ ਨਾਲੋਂ ਓਕੇ ਆ। ਪਿਛਲੇ ਟਾਇਰ ਹੈਗੇ ਆ 20 30 ਕੁ ਪੈਸੇ ਦੇ, 20 ਤੋਂ 30 ਪੈਸੇ ਦੇ ਜਮਾਂ ਘੋਨੇ ਆ। ਤੇ ਇਹ ਹੈਗਾ 1992 ਮਾਡਲ, 95,000 ਰੁਪਏ ਡਿਮਾਂਡ ਆ। ਆਇਸ਼ਰ, ਆਇਸ਼ਰ ਆ ਗਿਆ 99 ਮਾਡਲ, 1,15,000 ਰੁਪਏ ਡਿਮਾਂਡ ਆ। ਇਹਦੇ ਵੀ 12 ਦੇ ਟਾਇਰਾਂ ਦੇ ਵਿੱਚ ਆ।
ਇਹ ਤੋਂ ਅਗਾਂਹ ਆ ਗਿਆ ਸੋਨਾਲੀਕਾ, ਸੋਨਾਲੀਕਾ 60। ਇਹ ਤੋਂ ਅਗਾਂਹ ਆ ਗਿਆ ਸੋਨਾਲੀਕਾ, ਸੋਨਾਲੀਕਾ 2002 ਮਾਡਲ, 2,85,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰਦੇ, 16 9 28 ਦੇ ਟਾਇਰਾਂ ਦੇ ਵਿੱਚ। ਪਿਛਲੇ ਟਾਇਰ ਜਮਾਂ ਸੀਏਟ ਦੇ ਜਮਾਂ ਨਵੇਂ ਆ ਤੇ ਅਗਲੇ ਵੀ ਸੀਏਟ ਦੇ ਟਾਇਰ ਆ। ਅਗਲੇ ਹੈਗੇ 6 50 20 ਦੇ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਆ ਸੋਨਾਲੀਕਾ 60 ਦੀ। ਇਹ ਤੋਂ ਆ ਗਿਆ farm track 60, farm track 60, condition check ਕਰ ਸਕਦੇ ਆ ਫਾਰਮ ਟਰੈਕ ਦੀ, ਬਿਨਾ ਪਾਵਰ ਸਟੀਅਰਿੰਗ ਤੋਂ ਆ। 2010 ਮਾਡਲ, 3,20,000 ਰੁਪਏ ਡਿਮਾਂਡ, ਚਿੱਪ ਵਾਲੀ ਕਾਪੀ ਦੇ ਨਾਲ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ, ਟਾਇਰਾਂ ਦੀ ਕੰਡੀਸ਼ਨ ਆਲ ਗੁੱਡ ਆ ਤੇ ਨਾਲ ਗੁੱਡਈਅਰ ਦੇ ਟਾਇਰ ਆ ਇਹਦੇ 14 ਦੇ। ਅੱਗੇ ਆ ਗਏ 616 ਦੇ ਅਗਲੇ ਟਾਇਰ। ਹੈਗਾ ਫਾਰਮ ਸਵਰਾਜ 855 ਐਫਈ, 855 ਐਫਈ 2017 ਮਾਡਲ ਆ, ਫਸਟ ਪਾਰਟੀ ਦੇ ਨਾਮ ਆ, 5,65,000 ਰੁਪਏ ਡਿਮਾਂਡ ਆ। ਨੰਬਰ ਨਗਦ ਕੈਸ਼ ਦੇ ਨਾਲ, PB number ਆ, ਨਗਦ ਕੈਸ਼ ਦੇ ਟਰੈਕਟਰ ਮਿਲੂਗਾ। ਇਦੂੰ ਗਾਂਹ ਆ ਗਿਆ ਵਾ ਫਾਰਮ ਟਰੈਕ, ਫਾਰਮ ਟਰੈਕ 65 EPI, 65 EPI 2011 model ਆ, 3,85,000 ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਦੇ ਨਾਲ ਟਰੈਕਟਰ, 60 55 ਨਹੀਂ, ਕੱਲਾ 65 EPI 65, 16 ਟਾਇਰਾਂ ਦੇ ਵਿੱਚ ਆ। ਇਦੂੰ ਗਾਂਹ ਸੋਨਾਲੀਕਾ, ਸੋਨਾਲੀਕਾ DI 60, DI RX 60, ਇਹਦੀ ਡਿਮਾਂਡ ਹੈਗੀ ਹੈ 2014 ਮਾਡਲ, 4,40,000 ਰੁਪਏ ਡਿਮਾਂਡ। ਇਹਦੇ ਬਾਅਦ 50 50 D, John Deere 50 50 D 2016 model, 4,65,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਟਾਇਰਾਂ ਦੀ ਕੰਡੀਸ਼ਨ ਆਲ ਗੁੱਡ ਆ। ਅਗਲੇ ਟਾਇਰ 60 ਤੋਂ 75 ਪੈਸੇ ਦੇ ਵਿੱਚ ਵਿੱਚ ਆ ਤੇ ਪਿਛਲੇ ਟਾਇਰ ਹੈਗੇ ਆ 75 ਪੈਸੇ ਤੋਂ ਉੱਪਰ ਆ। ਕੰਡੀਸ਼ਨ MRF ਦੇ ਪੱਕੇ ਟਾਇਰ ਆ ਪਿਛਲੇ। ਇਹ ਤੋਂ ਅਗਾਂਹ ਆ ਗਿਆ ਵਾ ਫਾਰਮ ਟਰੈਕ, ਫਾਰਮ ਟਰੈਕ ਆ ਗਿਆ ਵਾ 2011 ਮਾਡਲ, 3,90,000 ਰੁਪਏ ਡਿਮਾਂਡ ਆ, 3,90,000 ਰੁਪਏ ਡਿਮਾਂਡ। ਪਿਛਲੇ ਟਾਇਰ 16 ਦੇ, ਅਗਲੇ 750 16 ਦੇ। ਕੰਡੀਸ਼ਨ ਚੈੱਕ ਕਰ ਸਕਦੇ ਆ, ਬੰਪਰ ਲੱਗਾ ਹੋਇਆ ਅਗਲੇ ਬੰਨੇ, ਡੰਡਾ ਫੱਟੀ ਦੇ ਨਾਲ ਆ ਟਰੈਕਟਰ। ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ, ਬਹੁਤ ਵਧੀਆ ਕੰਡੀਸ਼ਨ ਟਰੈਕਟਰ ਆ।